ਭਈ ਆਪਸ ਕੋ ਕਰਮਵੰਤ ਕਹਾਵੇ, ਜਨਮ ਮਰੇ ਬਹੁ ਜੂਨ ਭਰਮਾਵੇ। ਇਤਨੇ ਕਰਮ ਕਾਂਡ ਵੀ ਕੀਤੇ ਐ ਤੇ ਜਨਮ ਮਰਨ ਤੋਂ ਤੇ ਫਿਰ ਵੀ ਸੁਰਖਰੂ ਨਹੀਂ ਹੋਏ ਅਸੀਂ। ਜਨਮ ਮਰੇ ਬਹੁ ਜੂਨ ਭਰਮਾਵੇ। ਪਾਤਸ਼ਾਹ ਕਹਿੰਦੇ ਧਨ ਭੂਮ ਕਾ ਜੋ ਕਰੇ ਗੁਮਾਨ। ਮੇਰੇ ਕੋਲੇ ਧਨ ਹੈ, ਮੇਰੇ ਕੋਲ ਬੜੀ ਭੂਮੀ ਹੈ। ਇਹ ਚੀਜ਼ਾਂ ਸਾਰੀਆਂ ਹੰਕਾਰ ਪੈਦਾ ਕਰ ਰਹੀਆਂ ਨੇ। ਠੀਕ ਹੈ ਨਾ ਜੀ? ਇਹ ਚੀਜ਼ਾਂ ਕਦੋਂ ਚੰਗੀਆਂ ਹੁੰਦੀਆਂ ਨੇ? ਸਭ ਕੁਝ ਚੰਗਾ ਹੋਏਗਾ ਤੇ ਸਭ ਕੁਝ ਮਾੜਾ ਵੀ ਹੋਏਗਾ। ਦੋਨੇ ਪੱਖ ਮੈਂ ਬੋਲ ਦਿੰਦਾ ਹੈ, ਸਮਾਂ ਫਟਾਫਟ ਹੋ ਜਾਂਦਾ, ਥੋੜ੍ਹਾ ਥੋੜ੍ਹਾ ਰੱਖ ਦਿੰਦੇ ਆ। ਮਾੜਾ ਕਾਹਦੇ ਵਾਸਤੇ ਹੈ ਤੇ ਚੰਗਾ ਕਦੋਂ ਹੋ ਜਾਂਦਾ ਹੈ? ਪਾਤਸ਼ਾਹ ਪਵਿੱਤਰ ਬਾਣੀ ਚ ਲਿਖਦੇ ਨੇ, ਧਨ ਤਾਂ ਕਿ ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ। ਕੀ ਹੈ? ਧ੍ਰਿਗ ਧ੍ਰਿਗ ਖਾਇਆ। ਫਿਟੇ ਮੂੰਹ ਫਿਟੇ ਮੂੰਹ ਤੇਰੇ ਖਾਣ ਨੂੰ ਤੇ ਫਿਟੇ ਮੂੰਹ ਫਿਟੇ ਮੂੰਹ ਤੇਰੇ ਸੌਣ ਨੂੰ ਪਲੰਘਾਂ ਦੇ ਉੱਤੇ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜ੍ਹਾਇਆ ਤੇ ਫਿਟੇ ਮੂੰਹ ਲਾਹਨਤ ਹੈ ਤੇਰੇ ਇਹੋ ਜਿਹੇ ਸੋਹਣੇ ਕੱਪੜੇ ਪਾਉਣ ਨੂੰ। ਕਿਉਂ? ਬਾਣੀ ਸੁਣੋ, ਜਿਤ ਹੁਣ ਖਸ਼ਮ ਨਾ ਪਾਇਆ। ਕਹਿੰਦੇ 84 ਲੱਖ ਜੂਨਾਂ ਤੋਂ ਉੱਤਮ ਜਨਮ ਲੈ ਕੇ ਤੇ ਜੇ ਤੂੰ ਅੱਜ ਗੁਰੂ ਨਾਨਕ ਦਾ ਮੇਲ ਨਹੀਂ ਕਰ ਸਕਿਆ, ਤੇਰੇ ਖਾਣ ਨੂੰ, ਪਾਉਣ ਨੂੰ, ਸੌਣ ਨੂੰ, ਸਾਰਿਆਂ ਨੂੰ ਫਿਟੇ ਮੂੰਹ ਲਾਹਨਤ ਹੈ। ਧ੍ਰਿਗ ਸਰੀਰ ਕੁਟੰਬ ਸਹਿਤ ਸਿਉ, ਤੇਰੇ ਸਰੀਰ ਨੂੰ ਵੀ ਲਾਹਨਤ ਹੈ ਤੇ ਤੇਰੇ ਕੁਟੰਬ ਨੂੰ ਵੀ ਲਾਹਨਤ ਹੈ। ਬੋਲੋ, ਠੀਕ ਹੈ ਨਾ ਜੀ? ਇਸ ਕਰਕੇ ਠੀਕ ਹੈ ਨਾ ਜੀ, ਪੌੜੀ ਛੁੜਕੀ ਹੱਥ ਨਾ ਆਵੀ, ਐਲਾ ਜਨਮ ਗਵਾਇਆ। ਇਹ ਪੌੜੀ, ਇਹ ਮਾਨਸ ਜਨਮ ਛੁੱਟ ਗਿਆ ਤੇ ਸਮਝ ਲਓ ਮੁੜ ਕੇ ਹੱਥ ਨਹੀਂ, ਮੁੜ ਕੇ ਇੱਕ ਡੰਡੇ 84 ਲੱਖ ਦੇ ਭੋਗਣੇ, ਫੇਰ ਵੀ ਉੱਤੇ ਨੂੰ ਆਉਣਾ ਪਊਗਾ। ਇੱਕ ਗੱਲ ਹੋ ਗਈ ਹੈ। ਦੂਸਰੀ ਗੱਲ ਇਹ ਵੀ ਆਖੀ ਗਈ ਹੈ ਕਿ ਨਿਰਾ ਲਾਹਨਤ ਹੀ ਨਹੀਂ ਪਈ ਹੈ ਤੇ ਸਲਾਹਿਆ ਵੀ ਹੈ। ਪਾਤਸ਼ਾਹ ਕੀ ਕਹਿੰਦੇ ਨੇ ਕਿ ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ। ਕਹਿੰਦੇ ਤੇਰਾ ਖਾਣਾ ਪਵਿੱਤਰ, ਤੇਰਾ ਪਾਉਣਾ ਪਵਿੱਤਰ ਤੇ ਤੇਰਾ ਪੈਸਾ ਧੇਲਾ ਵੀ ਪਵਿੱਤਰ। ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ। ਕਿਹਨਾਂ ਦਾ? ਜੋ ਨਾਮ ਹਰ ਅਰਾਤੇ, ਜਿਹੜੇ ਕੀ ਹੈ ਐਨ ਉਹਦੇ ਵਿੱਚ ਰੱਤੇ ਪਏ ਨੇ। ਬੋਲੋ ਸਤਿਨਾਮ। ਕੀ ਹੈ? ਚੀਜ਼ਾਂ ਮਾੜੀਆਂ ਨਹੀਂ ਰਾਜੇ ਕੋਈ ਵੀ ਹਨ, ਤੁਹਾਡੇ ਨਾਲ ਹੀ ਇਹ ਸਾਰਾ ਕੁਝ ਚੰਗਾ ਹੋਣਾ। ਤੁਸੀਂ ਮਾੜੇ ਹੋ ਗਏ ਤੇ ਤੁਹਾਡੀ ਹਰ ਚੀਜ਼ ਨੂੰ ਵੀ ਲਾਂਭਾ ਹੈ, ਤੁਸੀਂ ਚੰਗੇ ਹੋ ਗਏ ਆ ਤੇ ਤੁਹਾਡੀ ਹਰ ਚੀਜ਼ ਵੀ ਸਤਿਕਾਰੀ ਜਾਏਗੀ। ਠੀਕ ਹੈ ਨਾ ਜੀ? ਇਸ ਕਰਕੇ ਇਹ ਕੀ ਹੈ? ਪਵਿੱਤਰ ਹੈ।
ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ। ਉਹਨਾਂ ਦੇ ਘਰ ਵੀ, ਉਹਨਾਂ ਦੇ ਮੰਦਰ ਵੀ, ਉਹਨਾਂ ਦੇ ਮਹੱਲ, ਸਰਾਵਾਂ, ਬਰਾਂਡੇ, ਕਹਿੰਦੇ ਸਭ ਪਵਿੱਤਰ ਹਨ। ਕਿਹਨਾਂ ਦੇ? ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਬਰਸਾਤੇ, ਜਿਨ੍ਹਾਂ ਦੇ ਵਿੱਚ ਬੈਠ ਕੇ ਤੇ ਗੁਰਮੁਖ ਪਿਆਰੇ ਗੁਰਸਿੱਖ ਗੁਰੂ ਦੇ ਸਿੱਖ ਅਭਿਆਗਤ ਸਾਧੂ ਸੰਤ ਬੈਠ ਕੇ ਘੜੀ ਇਕੱਠੇ ਹੁੰਦੇ ਨੇ ਤੇ ਉੱਥੇ ਘੜੀ ਅਕਾਲ ਪੁਰਖ ਦਾ ਜਸ ਕਰਦੇ ਨੇ। ਕਹਿੰਦੇ ਉਹਨਾਂ ਦੇ ਸਾਰੇ ਘਰ ਵੀ ਚੰਗੇ ਨੇ। ਬੋਲੋ, ਉਹਨਾਂ ਦੇ ਮਹੱਲ ਵੀ ਚੰਗੇ ਨੇ। ਗੱਲ ਇਹ ਹੈ ਕਿ ਜੋ ਪਾਤਸ਼ਾਹ ਸਾਨੂੰ ਦੱਸ ਰਹੇ ਨੇ ਉਹੋ ਜਿਹਾ ਆਪਣਾ ਵਾਤਾਵਰਨ ਬਣਾਈਏ ਆਪਾਂ, ਠੀਕ ਹੈ ਨਾ ਜੀ। ਤੋ ਇਸ ਪਾਤਸ਼ਾਹ ਕਿ ਜਿਸ ਕੇ ਅੰਤਰ ਰਾਜ ਅਭਿਮਾਨ ਹੈ ਨਾ ਜੀ, ਜੇ ਇਹ ਕਰੋਗੇ ਤਾਂ ਫਿਰ ਉਹੀ ਜੂਨਾ ਹੈ। ਧਨ ਭੂਮਿਕਾ ਜੋ ਕਰੇ ਗੁਮਾਨ ਸੋ ਮੂਰਖ ਆਖਿਆ ਹੈ। ਇਹ ਨਾ ਦੇਖੋ ਕਿ ਇਹ ਬੜਾ ਵੱਡਾ ਬੰਦਾ ਹੈ, ਇਹ ਸੋਚੋ ਕਿ ਇਹ ਮੂਰਖ ਕਿੱਥੋਂ ਮੇਰੇ ਮੱਥੇ ਲੱਗ ਗਿਆ ਹੈ, ਇਹ ਮੂਰਖ ਕਿੱਥੋਂ ਮੇਰੇ ਲੱਗ ਗਿਆ ਹੈ ਮੱਥੇ। ਪਾਣੀ ਪੱਖਾ ਪੀਸ ਦਾਸ ਕੇ ਤਬ ਹੋਏ ਨਿਹਾਲ, ਰਾਜ ਮਿਲਕ ਸਕਦਾਰੀਆਂ ਅਗਨੀ ਮੇ ਜਾਲ। ਸੰਤ ਜਨਾਂ ਕਾ ਸੋਹਰਾ ਤੇ ਚਰਨੀ ਲਾਗ, ਮਾਇਆ ਧਾਰੀ ਸਤਰਪਤ ਤਿਨ ਛੋਡੋ ਤਿਆਗ। ਬਾਣੀ ਇਹ ਕਹਿ ਰਹੀ ਹੈ ਰਾਜੇ। ਤੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਉਲਝਣਾਂ ਚੋਂ ਸਾਨੂੰ ਕੱਢ ਲੈਣ ਮਹਾਰਾਜ ਜੀ, ਆਪ ਹੀ ਚੱਲਣ ਦੀ ਸੋਝੀ ਦੇਣ। ਹਾਂਜੀ।